ਮਤਲਬ ਕਿਆ ਹੈ ਕਿ ਯੂਨੀਵਰਸਿਟੀ ਦੇ ਵਿੱਚ ਜਿਸ ਤਰ੍ਹਾਂ ਸਾਡੇ, ਆਪਾਂ ਪੰਜਾਬੀ 'ਚ ਗੱਲ ਕਰੀਏ, ਇੱਕ ਸੌਖਾ ਸਮਝਾਉਣ ਵਾਲੀ ਗੱਲ ਕਿ ਜਿੱਦਾਂ ਸਾਡੇ ਪਿੰਡਾਂ ਦੇ ਵਿੱਚ ਪੰਚਾਇਤਾਂ ਬਣੀਆਂ ਹੋਈਆਂ, ਪੰਚਾਇਤਾਂ ਤੇ ਸਾਡੇ ਪਿੰਡਾਂ ਦੀਆਂ, ਪਰ ਉਹਨਾਂ ਦਾ ਜਿਹੜਾ ਹੁਕਮ ਹੈ ਉਹ ਮਤਲਬ ਜਿਹੜੀ ਸਰਕਾਰ ਹੈ ਉਹ ਆਪਣੇ ਅੰਡਰ ਲੈਣਾ ਚਾਹੁੰਦੀ ਹੈ। ਇਹੀ ਸਿਸਟਮ ਯੂਨੀਵਰਸਿਟੀ ਤੇ ਬਣਿਆ ਹੋਇਆ। ਉਹਦੇ ਵਿੱਚ ਕੀ ਹੈ, ਜੇਕਰ ਕਿ ਵਿਰੋਧ ਇਸ ਚੀਜ਼ ਦਾ ਕਰ ਰਹੇ ਕਿ ਜੇ ਉਹ ਵਿਰੋਧ ਨਾ ਕਰਨ ਤਾਂ ਜਿਹੜੀ ਪੜ੍ਹਾਈ ਅੱਜ ਬੱਚਿਆਂ ਦੀ 5000 ਦੀ ਹੈ ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਲੱਖਾਂ ਤੋਂ ਉੱਪਰ ਚਲੀ ਜਾਣੀ ਹੈ, ਕਿਉਂਕਿ ਉਹ ਫਿਰ ਸੈਂਟਰ ਸਰਕਾਰ ਨੇ ਆਪਣੇ ਅਧੀਨ ਲੈ ਲੈਣਾ, ਜੋ ਉਹਨਾਂ ਨੂੰ ਚੰਗਾ ਲੱਗਿਆ ਉਹਨਾਂ ਨੇ ਉਹ ਕਰਨਾ। ਇਹੀ ਲੜਾਈ ਥੋੜ੍ਹਾ ਟਾਈਮ ਪਹਿਲਾਂ ਦਿੱਲੀ ਦੇ ਵਿੱਚ ਚੱਲਦੀ ਸੀ, ਸ਼ੰਭੂ ਬਾਰਡਰ ਤੇ। ਉਹੀ ਸੇਮ ਪੋਜੀਸ਼ਨ ਹੁਣ ਫਿਰ ਇਹਨਾਂ ਨੇ ਆਪਣਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਕਰੀ ਹੋਈ ਹੈ। ਸੋ ਲੜਾਈ ਹੋ ਸਕਦਾ, ਮਤਲਬ ਚਲੋ, ਉਮੀਦ ਤੇ ਇਹੀ ਹੈ ਕਿ ਜੇ ਕਿਸੇ ਨਾ ਕਿਸੇ ਢੰਗ ਨਾਲ ਸੈਂਟਰ ਸਰਕਾਰ ਹੈ ਜਿਹੜੀ ਇਹ ਜਿਹੜੀਆਂ ਮੰਗਾਂ ਸਟੂਡੈਂਟ ਦੀ ਹੈ ਉਹਨੂੰ ਮੰਨ ਲਵੇ ਤਾਂ ਇਹ ਇੱਥੇ ਹੀ ਸਾਰਾ ਕੁਛ ਬੰਦ ਹੋ ਜਾਣਾ। ਪਰ ਜੇਕਰ ਨਹੀਂ ਮੰਨਿਆ, ਕਿਉਂਕਿ ਸੈਂਟਰ ਸਰਕਾਰ ਜਿਹੜੀ ਆ ਉਹ ਕਾਫੀ ਜਿਹੜੇ ਪੰਜਾਬ ਕੋਲੋਂ ਉਹਦੇ ਹੱਕ ਆ ਖੋਹਣਾ ਚਾਹੁੰਦੀ ਹੈ। ਤੁਸੀਂ ਲੋਕਲ ਡੈਮਾਂ 'ਤੇ ਦੇਖਿਆ ਹੋਣਾ, ਭਾਖੜਾ ਡੈਮ 'ਤੇ ਵੀ ਇਹਨਾਂ ਨੇ ਜਿਹੜੀ ਆਰਮੀ ਦੀ ਫੋਰਸ ਹੈ ਉਹ ਉੱਥੇ ਤਾਇਨਾਤ ਕਰਤੀ ਹੈ। ਕਾਫੀ ਹੱਦ ਤੱਕ ਪੰਜਾਬ ਕੋਲੋਂ ਪੰਜਾਬ ਦੇ ਹੀ ਹੱਕ ਖੋਹੇ ਜਾ ਰਹੇ ਨੇ। ਸੋ ਜਿਹੜੀ ਇਹ ਚੰਡੀਗੜ੍ਹ ਦੀ ਗੱਲ ਹੈ, ਯੂਨੀਵਰਸਿਟੀ ਦੀ ਗੱਲ ਹੈ, ਲਗਭਗ 2-3 ਦਿਨ ਤੋਂ ਲਗਾਤਾਰ ਫੇਸਬੁੱਕ 'ਤੇ ਜਾਂ ਚੈਨਲਾਂ 'ਤੇ ਚੱਲਦਾ ਹੀ ਆ ਰਿਹਾ ਕਿ ਇਸ ਤਰ੍ਹਾਂ ਉੱਥੇ ਦੇ ਜਿਹੜੇ ਪੜ੍ਹਨ ਵਾਲੇ ਬੱਚੇ ਉਹਨਾਂ ਨੂੰ ਵੀ ਅੰਦਰ ਐਂਟਰ ਨਹੀਂ ਹੋਣ ਦਿੱਤਾ, ਜਿਨ੍ਹਾਂ ਦੇ ਕੋਲ ਆਪਣੇ ID proof ਤੇ ਆਪਣੇ ਆਇਡੈਂਟੀ ਕਾਰਡ ਤੇ, ਉਹਨਾਂ ਨੂੰ ਵੀ ਅੰਦਰ ਨਹੀਂ ਵੜਨ ਦਿੱਤਾ। ਸੋ ਉਮੀਦ ਹੈ ਕਿ ਜੇ ਤਾਂ ਇਹ ਛੇਤੀ ਨਿਬੜ ਗਿਆ ਤਾਂ ਵਧੀਆ ਗੱਲ ਹੈ, ਜੇ ਨਹੀਂ ਛੇਤੀ ਨਿਬੜਦਾ ਤਾਂ ਇੱਕ ਜਿਹੜਾ ਸਾਡਾ ਏਰੀਆ ਨਾ, ਅਨੰਦਪੁਰ ਸਾਹਿਬ ਵਾਲਾ ਏਰੀਆ, ਸ਼੍ਰੀ ਅਨੰਦਪੁਰ ਸਾਹਿਬ ਵਾਲੇ ਸਾਈਡ ਵਾਲੇ ਲੋਕ ਹੈ, ਤਾਂ ਯਾਰ ਤੁਸੀਂ ਵੀ ਆਪਣਾ ਬਣਦਾ ਯੋਗਦਾਨ ਜ਼ਰੂਰ ਇਹਨਾਂ ਧਰਨਿਆਂ ਦੇ ਵਿੱਚ ਪਾਇਆ ਕਰੋ। ਕਿਉਂਕਿ ਇਹ ਲੜਾਈ ਜਿੱਦਾਂ ਹੁਣ ਚਲੋ ਇੱਕ ਤੁਸੀਂ ਬੇਟੀ ਦੇਖੀ ਹੋਣੀ, ਕੁੜੀ ਦੇਖੀ ਹੋਣੀ, ਜਦੋਂ ਉਹਨਾਂ ਨੇ ਉਹਨੂੰ ਗੇਟ 'ਤੇ ਰੋਕਿਆ ਗਿਆ ਤਾਂ ਉਸ ਕੁੜੀ ਨੇ ਪੂਰਾ ਆਪਣੇ ਵੱਲੋਂ ਮਤਲਬ ਅੰਦਰ ਜਾਣ ਦੀ ਜੱਦੋ-ਜਹਿਦ ਪੂਰੀ ਕਰੀ ਹੈ, ਕਿਉਂਕਿ ਉਹ ਉੱਥੋਂ ਦੀ ਸਟੂਡੈਂਟ ਸੀ। ਸੋ ਬਾਅਦ ਦੇ ਵਿੱਚ ਗੱਲ ਸੁਣਨ ਨੂੰ ਇਹ ਵੀ ਮਿਲੀ ਕਿ ਉਹ ਜਿਹੜੀ ਕੁੜੀ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਧਰਤੀ ਦੇ ਨਾਲ ਰਿਲੇਸ਼ਨਸ਼ਿਪ ਤੇ ਉਸ ਕੁੜੀ ਦੇ, ਮਤਲਬ ਉਹ ਕੁੜੀ ਨੂਰਪੁਰ ਬੇਦੀ ਏਰੀਆ ਦੇ ਵਿੱਚੋਂ ਪੈਂਦੀ ਸੀ। ਜਦੋਂ ਉਹਨੂੰ ਪੁੱਛਿਆ ਗਿਆ, ਉਸ ਕੁੜੀ ਨੇ ਸ਼੍ਰੀ ਅਨੰਦਪੁਰ ਸਾਹਿਬ ਦਾ ਨਾਂ ਲਿਆ। ਬੜੇ ਗਰਵ ਦੀ ਗੱਲ ਹੈ ਇਹ, ਮਤਲਬ ਸੁਣਨ ਨੂੰ ਵੀ ਠੀਕ ਲੱਗਿਆ, ਬਹੁਤ ਵਧੀਆ ਲੱਗਿਆ ਕਿ ਸਾਡੇ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਏਰੀਆ, ਇਹਦੀਆਂ ਜਿਹੜੀਆਂ ਬੱਚੀਆਂ ਹੈ, ਜਿਹੜੇ ਸਾਡੇ ਬੱਚੇ ਆ, ਉਹਨਾਂ ਦੇ ਵਿੱਚ ਹਜੇ ਵੀ ਉਹੀ ਖੂਨ ਦੌੜ ਰਿਹਾ ਜਿਹੜਾ ਮਤਲਬ ਜਿੱਦਾਂ ਕਹਿੰਦੇ ਹੁੰਦੇ ਆਪਾਂ ਕਿ ਆਪਣੇ ਹੱਕਾਂ ਦੇ ਪ੍ਰਤੀ ਜੋ ਸਾਨੂੰ ਚਾਹੀਦਾ, ਉਹ ਜਿਹੜਾ ਸਾਡਾ ਕਾਨੂੰਨੀ ਤੌਰ 'ਤੇ ਹੱਕ ਬਣਦਾ, ਉਹਨੂੰ ਲੈਣ ਪ੍ਰਤੀ ਸਾਡਾ ਹਜੇ ਏਰੀਆ ਠੀਕ ਆ। ਪਰ ਇੱਕ ਕੋਸ਼ਿਸ਼ ਕਰਿਆ ਕਰੋ ਯਾਰ, ਮਤਲਬ ਜਦੋਂ ਚਲੋ ਸਾਡਾ ਤਾਂ ਜਿੰਨਾ ਕੁ ਪਰਮਾਤਮਾ ਚਾਹੁੰਦਾ ਹਰ ਇੱਕ ਬੰਦੇ ਕੋਲੋਂ ਆਪਣੀ ਆਪਣੀ ਸੇਵਾ ਲੈਂਦਾ ਹੈ, ਪਰ ਇੱਕ ਕੋਸ਼ਿਸ਼ ਕਰੀਏ ਕੱਲ੍ਹ ਨੂੰ ਜੇ ਆਪਾਂ ਕਦੇ ਵੀ ਹੈ ਕੋਈ ਚੰਡੀਗੜ੍ਹ ਵੱਲੋਂ, ਯੂਨੀਵਰਸਿਟੀ ਵੱਲੋਂ, ਉੱਥੋਂ ਦੇ ਵਿਦਿਆਰਥੀਆਂ ਵੱਲੋਂ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਕਾਲ ਆਉਂਦੀ ਹੈ ਯਾਰ, ਤਾਂ ਤੁਸੀਂ ਮਤਲਬ ਕੋਸ਼ਿਸ਼ ਕਰਿਆ ਕਰੋ ਇੱਕ ਜੁੱਟ ਹੋ ਕੇ ਜਾਣ ਦੀ। ਉੱਥੇ ਅਸੀਂ ਮਤਲਬ ਪਰਸੋਂ ਚੌਥੇ ਗਏ ਸੀ ਜਦੋਂ, ਤਾਂ ਨਾ ਉੱਥੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਕੋਈ ਜਥੇਬੰਦੀ, ਉਗਰਾਹਾਂ ਜਥੇਬੰਦੀ ਜਾਂ ਪੰਧੇਰ ਜਥੇਬੰਦੀ ਜਾਂ ਜਿੱਥੋਂ ਜਿੱਥੋਂ ਵੀ ਜਿਸ ਜਿਸ ਬੰਦਿਆਂ ਦਾ ਵੀ ਟੋਲੇ 'ਤੇ ਜਾਂ ਉੱਥੇ ਪਹੁੰਚਦੇ ਤੇ ਨਾ, ਤਾਂ ਇੱਕ ਮਨ ਨੂੰ ਸਕੂਨ ਸਾਨੂੰ ਵੀ ਮਿਲਦਾ ਤਾ, ਪਰ ਇੱਕ ਮਨ ਨੂੰ ਇੱਥੇ ਆ ਕੇ ਠੇਸ ਵੀ ਪਹੁੰਚਦੀ ਕਿ ਆਪਾਂ ਇੱਧਰੋਂ ਸਿਰਫ ਇਕੱਲੇ ਹੀ ਗਏ ਤੇ, ਗਏ ਹੋਰ ਵੀ ਬੰਦੇ ਬਹੁਤ ਤੇ। ਕਹਿਣ ਤੋਂ ਭਾਵ ਮੈਂ ਤਾਂ ਕਈ ਆਪਣੇ ਲੋਕਲ ਇਲਾਕੇ ਦੇ ਬੰਦੇ ਸਾਨੂੰ ਉੱਥੇ ਬਹੁਤ ਮਿਲੇ, ਜਾਣ ਪਛਾਣ ਦੇ ਬੰਦੇ ਬਹੁਤ ਮਿਲੇ, ਪਰ ਇੱਕ ਜਿੱਦਾਂ ਕਹਿੰਦੇ ਨਾ, ਇੱਕ ਝੁੰਡ ਦੇ ਵਿੱਚ ਜਾਣਾ, ਇੱਕ ਇਕੱਲੇ ਜਾਣੇ 'ਚ ਬੜਾ ਫਰਕ ਹੈ। ਜਦੋਂ ਸਾਨੂੰ ਪਤਾ ਹੀ ਲੱਗ ਗਿਆ, ਅੱਜ ਕੱਲ੍ਹ ਫੇਸਬੁੱਕ ਹਰ ਇੱਕ ਬੰਦੇ ਦਾ ਮਤਲਬ ਮੈਸੇਜ ਦੇਣ ਦਾ ਇੱਕ ਬਹੁਤ ਵਧੀਆ ਜ਼ਰੀਆ ਕਿ ਆਪਾਂ ਕਿਸੇ ਨੂੰ ਆਪਾਂ ਸੋਸ਼ਲ ਮੀਡੀਆ 'ਤੇ ਮੈਸੇਜ ਲਾ ਦਈਏ ਕਿ ਅਸੀਂ ਜਾਣਾ ਹੈ, ਤਾਂ ਬੰਦੇ ਮਤਲਬ ਮੈਸੇਜ ਆ ਜਾਂਦਾ ਕਿਸੇ ਦਾ ਕਿ ਅਸੀਂ ਵੀ ਜਾਣਾ ਤੁਹਾਡੇ ਨਾਲ, ਜਾਂ ਤੁਸੀਂ ਸਾਨੂੰ ਲੈਂਦੇ ਚੱਲਿਓ, ਜਾਂ ਆਪਾਂ ਇਕੱਠੇ ਚੱਲਾਂਗੇ, ਕੋਈ ਵੀ ਗੱਲ ਹੈ। ਅੱਛਾ, ਇੱਕ ਬੰਦਾ ਇਕੱਲਾ ਇੱਕ ਗੱਲ ਹੋਰ ਹੈ, ਜਿੱਥੇ ਆਪਾਂ 10 ਬੰਦਿਆਂ ਨਾਲ ਜਾਣਾ ਉੱਥੇ ਗੱਲ ਕੁਛ ਹੋਰ ਬਣ ਜਾਂਦੀ। ਉੱਥੇ ਫਿਰ ਨਾ ਮੰਨ ਲਓ ਮੈਂ ਗਿਆ, ਮੈਂ ਸ਼੍ਰੀ ਅਨੰਦਪੁਰ ਸਾਹਿਬ ਦਾ ਨਾਮ ਲਊਂਗਾ ਕਿ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਏ ਹਾਂ, ਉਹ ਗੱਲ ਅਲੱਗ ਹੈ। ਜਦੋਂ ਆਪਾਂ 10, 15, 20 ਬੰਦੇ ਇਕੱਠੇ ਜਾਵਾਂਗੇ, ਫਿਰ ਸਾਡੀ ਇੱਕ ਪੂਰੀ ਟੀਮ ਬਣ ਜਾਂਦੀ ਕਿ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਰੇ ਜਣੇ ਆਏ ਹਾਂ। ਇਸ ਚੀਜ਼ ਦਾ ਬਹੁਤ ਪ੍ਰਭਾਵ ਪੈਂਦਾ। ਇਹਦੇ ਨਾਲ ਕਿਆ ਹੁੰਦਾ, ਕੁਛ ਏਰੀਏ ਦਾ ਨਾਂ ਵੀ ਸਾਡਾ ਵੱਜਦਾ ਕਿ ਆਪਾਂ ਫਲਾਨੀ ਜਗ੍ਹਾ ਤੋਂ ਉੱਥੇ ਆ ਕੇ ਸਮਰਥਨ ਕਰਿਆ, ਜਾਂ ਉੱਥੇ ਜਾ ਕੇ ਆਪਾਂ ਅਨਾਉਂਸ ਕਰਾਵਾਂਗੇ ਵੀ ਅਸੀਂ ਤੁਹਾਡੇ ਨਾਲ ਹਰ ਟਾਈਮ ਖੜ੍ਹੇ ਹਾਂ, ਜਦੋਂ ਮਰਜ਼ੀ ਸਾਨੂੰ ਯਾਦ ਕਰੋ। ਇਹਦੇ ਨਾਲ ਮਤਲਬ ਇੱਕ ਇਲਾਕੇ ਦਾ ਨਾਮ ਵੀ ਬਣਦਾ ਹੈ, ਇੱਕ ਪਤਾ ਵੀ ਲੱਗਦਾ ਕਿ ਇਸ ਇਲਾਕੇ ਦੇ ਵਿੱਚੋਂ ਵੀ ਸਾਡੇ ਨਾਲ ਜਿਹੜੇ ਲੋਕ ਹੈ ਜੁੜੇ ਹੋਏ ਨੇ। ਮਤਲਬ ਇੱਕ ਮਨ ਨੂੰ ਚਲੋ ਜਿੱਦਾਂ ਕਹਿ ਸਕੀਏ ਜਿੰਨੇ ਕੁ ਜੋਗੇ ਹੈਗੇ ਆ, ਪਰ ਇੱਕ ਜਦੋਂ ਉੱਥੇ ਸਟੇਜ 'ਤੇ ਅਨਾਉਂਸ ਹੁੰਦਾ ਤਾ ਨਾ ਕਿ ਫਲਾਨੀ ਜਥੇਬੰਦੀ ਜਾਂ ਉਸ ਇਲਾਕੇ ਦੇ ਲੋਕ ਸਾਡੇ ਨਾਲ ਜੁੜੇ ਨੇ, ਫਿਰ ਸਾਡਾ ਇਲਾਕਾ ਥੋੜ੍ਹਾ ਪਿੱਛੇ ਰਹਿ ਗਿਆ। ਕੋਸ਼ਿਸ਼ ਅਸੀਂ ਵੀ ਕਰੀ ਤੀ ਅਨਾਉਂਸ ਕਰਾਉਣ ਦੀ, ਪਰ ਅਸੀਂ ਹੈ ਦੋ ਤਿੰਨ ਜਣੇ, ਚਾਰ ਜਣੇ, ਤੇ ਫਿਰ ਉਹ ਇਸ ਕਰਕੇ ਚਲੋ ਜੋ ਵੀ ਤਾਂ ਕੋਈ ਨਹੀਂ, ਪਰ ਹਜੇ ਜੇ ਤਾਂ ਇਹ ਸੈਂਟਰ ਸਰਕਾਰ ਮੰਨਦੀ ਹੈ, ਫਿਰ ਤਾਂ ਇਹ ਜਿਹੜਾ ਉੱਥੇ ਦਾ ਪ੍ਰੋਟੈਸਟ ਚੱਲ ਰਿਹਾ ਇੱਥੇ ਹੀ ਖਤਮ ਹੋ ਜਾਣਾ। ਜੇ ਨਹੀਂ ਮੰਨਦੀ ਹੈ ਤਾਂ ਇਹ ਲੰਬਾ ਚੱਲੂਗਾ। ਫਿਰ ਕੋਸ਼ਿਸ਼ ਕਰੋ ਯਾਰ, ਆਪਾਂ ਇਕੱਲੇ ਇਕੱਲੇ ਜਾਣ ਦੀ ਬਜਾਏ ਜੇ ਇਕੱਠੇ ਹੋ ਕੇ ਉੱਥੇ 10, 20, 50 ਜਣੇ ਜਾਈਏ, ਜਾਂ ਜੋ ਸਾਡੀ ਕੋਈ ਬਣਦੀ ਸੇਵਾ ਹੈ ਆਪਾਂ ਕਿਸੇ ਵੀ ਢੰਗ ਨਾਲ ਕੋਈ ਲੰਗਰ ਲੈ ਕੇ ਜਾਵਾਂਗੇ, ਜਾਂ ਕਿਉਂਕਿ ਲੜਾਈ ਜਿਹੜੀ ਲੜ ਰਹੇ ਨਾ ਉਹ ਵੀਰੋ, ਉਹ ਸਾਡੇ ਸਾਰਿਆਂ ਦੀ ਹੈ। ਉਹ ਇਕੱਲੇ ਉਹ ਬੱਚੇ ਨਹੀਂ ਜਿਹੜੇ ਉੱਥੇ ਪੜ੍ਹ ਰਹੇ ਹੈ, ਉਹ ਸਾਡੇ ਵੀ ਜਿਹੜੇ ਬੱਚੇ, ਕੋਈ ਜ਼ਰੂਰੀ ਨਹੀਂ ਕਿ ਅਸੀਂ ਯੂਨੀਵਰਸਿਟੀ ਤੱਕ ਨਹੀਂ ਪਹੁੰਚੇ, ਸਾਡੇ ਬੱਚਿਆਂ ਨੇ ਵੀ ਨਹੀਂ ਪਹੁੰਚਣਾ। ਠੀਕ ਹੈ, ਹੋ ਸਕਦਾ ਮਤਲਬ ਚਲੋ ਅਸੀਂ ਉੱਥੇ ਤੱਕ ਨਹੀਂ ਪਹੁੰਚੇ, ਸਾਡੇ ਬੱਚੇ ਜਾਣ, ਪਰ ਉਹ ਜੇ ਇੱਕ ਵਾਰ ਇਹ ਗਲਾ ਘੁੱਟ ਲਿਆ ਸੈਂਟਰ ਸਰਕਾਰ ਨੇ, ਫਿਰ ਹਮੇਸ਼ਾ ਵਾਸਤੇ ਘੁੱਟਿਆ ਹੀ ਰਹਿਣਾ। ਫਿਰ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਫਿਰ ਇਹ ਚੀਜ਼ ਖਤਮ ਨਹੀਂ ਹੋਣੀ। ਕਿਉਂਕਿ ਜਦੋਂ ਸੈਂਟਰ ਦਾ ਕਬਜ਼ਾ ਹੋ ਜਾਣਾ, ਉਹਨਾਂ ਨੇ ਆਪਣੇ ਹਿਸਾਬ ਨਾਲ ਉੱਥੇ ਸਾਰਾ ਕੁਛ ਕਰਨਾ, ਅਸੀਂ ਤੁਸੀਂ ਕੁਛ ਨਹੀਂ ਕਰ ਸਕਦੇ।
ਹੁਣ ਇਸ ਟਾਈਮ ਇੰਨਾ ਕੁ ਤੇ ਹੈ ਕਿ ਜਿਹੜੇ ਸਾਡੇ ਬੱਚੇ ਆ ਉੱਥੇ, ਜਿਹੜੇ ਸਾਡੇ ਭੈਣ ਭਰਾ, ਸਾਡੀਆਂ ਭੈਣਾਂ ਉੱਥੇ ਪੜ੍ਹਦੀਆਂ ਹੈ, ਉੱਥੇ ਇੱਕ ਕਮੇਟੀ ਬਣੀ ਹੋਈ ਹੈ। ਸੈਨੇਟ ਜਿਹੜਾ ਉਹ ਕਾਨੂੰਨ ਉਹਨਾਂ ਨੇ ਖਤਮ ਕਰਤਾ, ਕਿਉਂਕਿ ਜਿਸ ਤਰ੍ਹਾਂ ਇਲੈਕਸ਼ਨ ਨਾਰਮਲ ਪੰਜਾਬ ਦੇ ਵਿੱਚ MLA ਦੇ ਜਾਂ ਸਰਪੰਚ ਦੇ ਜਾਂ ਕਿਸੇ ਵੀ ਤਰ੍ਹਾਂ ਦੇ ਹੁੰਦੇ, ਐਦੇ ਉੱਥੇ ਇਲੈਕਸ਼ਨ ਹੁੰਦੇ, ਉਹਦੇ ਵਿੱਚ ਵੀ ਇੱਕ ਟੀਮ ਬਣ ਕੇ ਉਹ ਤੈਅ ਕਰਦੀ ਕਿ ਆਪਾਂ ਬੱਚਿਆਂ ਨੂੰ ਕਿੰਨੀ ਫੀਸ ਲਾਣੀ ਹੈ ਜਾਂ ਜੋ ਵੀ ਹੈ, ਹਰ ਇੱਕ ਤਰ੍ਹਾਂ ਦਾ ਸਿਸਟਮ ਉਨਾ ਕੁ ਹੋ ਜਾਂਦਾ ਜਿੰਨਾ ਕੁ ਸਾਡੇ ਪਿੰਡਾਂ ਵਾਲੇ ਮਤਲਬ ਸਹਿ ਸਕਦੇ ਆ। ਜੇ ਸਾਡੀ ਰੇਂਜ ਤੋਂ ਬਾਹਰ ਕੋਈ ਖਰਚਾ ਹੋ ਗਿਆ, ਫਿਰ ਹਰੇਕ ਮਾਂ ਪਿਓ ਨੇ ਡਰਨਾ ਕਿ ਅਸੀਂ ਨਹੀਂ ਕਰ ਸਕਦੇ। ਸੋ ਇੰਨੀ ਕੁ ਇੱਕ ਬੇਨਤੀ ਪ੍ਰਵਾਨ ਕਰਿਓ ਕਿ ਜਦੋਂ ਕਿਤੇ ਕੋਈ ਵੀ ਇਹੋ ਜਿਹਾ ਸਿਸਟਮ ਬਣਦਾ ਹੈ, ਚੰਡੀਗੜ੍ਹ ਮਤਲਬ ਹੈ ਤਾਂ ਵੈਸੇ ਪੰਜਾਬ ਦਾ 25 ਤੋਂ 30 ਪਿੰਡ ਜਿਹੜੇ ਸਾਡੇ ਪੰਜਾਬ ਦੇ ਉਜਾੜਨ ਤੋਂ ਬਾਅਦ ਚੰਡੀਗੜ੍ਹ ਦੀ ਉੱਥੇ ਜਿਹੜੀ ਸਥਾਪਨਾ ਹੋਈ ਤੀ, ਤਾਂ ਜਾ ਕੇ ਚੰਡੀਗੜ੍ਹ ਬਣਿਆ ਦਾ। ਇਹ ਗੱਲਾਂ ਉੱਥੇ ਲੋਕ ਸਟੇਜਾਂ ਤੇ ਵੀ ਬੋਲਦੇ ਆ ਕਿ ਮਤਲਬ ਸਾਡੇ ਜਿਹੜੇ ਪੰਜਾਬ ਦੇ ਪਿੰਡ ਹੈ, ਪੰਜਾਬ ਦੇ 25, 28, 30 ਪਿੰਡ ਉਜਾੜਨ ਤੋਂ ਬਾਅਦ ਚੰਡੀਗੜ੍ਹ ਬਣਿਆ। ਪਰ ਅੱਜ ਦੀ ਡੇਟ ਦੇ ਵਿੱਚ ਉੱਥੇ ਹਰੇਕ ਤਰ੍ਹਾਂ ਦੇ ਨਾਲ ਜਿਹੜੀ ਸੈਂਟਰ ਸਰਕਾਰ ਆਪਣਾ ਕਬਜ਼ਾ ਬਣਾਉਣਾ ਚਾਹੁੰਦੀ ਕਿ ਕਿਸੇ ਨਾ ਕਿਸੇ ਢੰਗ ਨਾਲ ਇਹਨੂੰ ਆਪਾਂ ਆਪਣੇ ਹਿਸਾਬ ਨਾਲ ਢਾਲ ਸਕੀਏ। ਜੇ ਉਹਨਾਂ ਨੇ ਆਪਣੇ ਹਿਸਾਬ ਨਾਲ ਕਰ ਲਿਆ ਤਾਂ ਸੱਜਣੋ, ਸਾਡੇ ਜਿਹੜੇ ਲੋਕਲ ਇੱਥੋਂ ਦਾ ਇਲਾਕਾ, ਸਾਡੇ ਜਿਹੜੇ ਪਿੰਡ ਆ, ਉਹਨਾਂ ਨੂੰ ਉੱਥੇ ਪੜ੍ਹਾਈ ਕਰਨੀ ਬੜੀ ਔਖੀ ਹੋ ਜਾਣੀ। ਬੜੇ ਸਾਰੇ ਯੂਨੀਵਰਸਿਟੀ ਨੇ ਸਾਨੂੰ ਬਹੁਤ ਸਾਰੇ ਵਧੀਆ ਤੋਂ ਵਧੀਆ ਲੀਡਰ ਵੀ ਦਿੱਤੇ ਹੈ, ਵਧੀਆ ਤੋਂ ਵਧੀਆ ਪ੍ਰੋਫੈਸਰ ਦਿੱਤੇ ਹੈ। ਮਤਲਬ ਜਿਹੜਾ ਉਹਦੇ ਵਿੱਚੋਂ ਪੜ੍ਹ ਕੇ ਨਿਕਲਦਾ ਇੱਕ ਤਰ੍ਹਾਂ ਹੀਰਾ ਹੈ। ਹੀਰਾ ਕਹਿਣ ਦਾ ਭਾਵ ਕਿ ਉਹ ਬੰਦਾ ਸਰਬ ਗੁਣ ਸੰਪੰਨ ਹੁੰਦਾ, ਉਹਨੂੰ ਸਾਰਾ ਪਤਾ ਹੁੰਦਾ, ਕਿਉਂਕਿ ਉੱਥੇ ਕੁਛ ਰਾਜਨੀਤੀ ਨਾਲ ਬੰਦੇ ਰਿਲੇਟਿਵ ਵੀ ਉੱਥੇ ਨਿਕਲਦੇ ਆ। ਬਹੁਤ ਸਾਰੇ ਸਾਡੇ ਜਿਹੜੇ ਅੱਜ ਦੀ ਡੇਟ ਦੇ ਵਿੱਚ ਕੋਈ ਰਾਜਨੀਤੀ ਦੇ ਵਿੱਚ ਕੋਈ MLA ਹੈ, ਕੋਈ MP ਹੈ ਜਾਂ ਕਿਸੇ ਨਾ ਕਿਸੇ ਢੰਗ ਨਾਲ ਹੈ, ਉਹ ਉੱਥੋਂ ਕਾਫੀ ਸਿੱਖ ਕੇ ਵੀ ਨਿਕਲਦੇ ਆ ਔਰ ਉੱਥੋਂ ਪਾਰਟੀਬਾਜ਼ੀ ਬਣ ਕੇ ਨਿਕਲਦੀ ਹੈ। ਸੋ ਇੱਕ ਰਿਕੁਐਸਟ ਹੈ ਲਾਸਟ ਦੇ ਵਿੱਚ ਕਿ ਕੋਸ਼ਿਸ਼ ਕਰਿਆ ਕਰੋ, ਜੇ ਕਿਸੇ ਵੀ ਤਰ੍ਹਾਂ ਦੀ ਕੋਈ ਕਾਲ ਆਉਂਦੀ ਹੈ ਜਾਂ ਕਿਸੇ ਨੂੰ ਕੋਈ ਪਤਾ ਲੱਗਦਾ ਕਿ ਚਾਹੇ ਚੰਡੀਗੜ੍ਹ ਹੈ, ਚਾਹੇ ਜੋ ਵੀ ਹੈ, ਦਿੱਲੀ ਦੇ ਵਿੱਚ 1 ਸਾਲ ਤੋਂ ਪਲੱਸ ਉੱਥੇ ਧਰਨਾ ਚੱਲਿਆ, 1 ਸਾਲ ਤੋਂ ਪਲੱਸ। ਚਲੋ, ਕਿਸਾਨਾਂ ਨੇ ਆਪਣੀ ਜਿਹੜੀਆਂ ਮੰਗਾਂ ਪੂਰੀਆਂ ਕਰਵਾਈਆਂ, ਉੱਥੋਂ ਵਾਪਸ ਆ ਗਏ। ਜੇ ਇਹੀ ਮਾਹੌਲ ਹੁਣ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਬਣਿਆ ਤਾਂ ਇਹ ਸਾਨੂੰ ਲੋਕਲ ਲੱਗਦਾ ਇੱਕ ਸਵਾ ਘੰਟਾ, 1.5 ਘੰਟੇ ਦਾ ਰਸਤਾ ਹੈ, ਸਾਡਾ ਸਾਰਿਆਂ ਦਾ ਹੱਕ ਬਣਦਾ। ਚਲੋ, ਸਾਰੇ ਨਹੀਂ ਜਾ ਸਕਦੇ, ਕੋਸ਼ਿਸ਼ ਕਰਿਆ ਕਰੋ ਪਿੰਡ ਵਿੱਚੋਂ 5, 7, 10 ਬੰਦੇ ਉੱਥੇ ਆਪਾਂ ਹਾਜ਼ਰੀ ਜ਼ਰੂਰ ਲਵਾਈਏ, ਕਿਉਂਕਿ ਉੱਥੇ ਜਾ ਕੇ ਇੱਕ ਕਹਿਣ ਨੂੰ ਗੱਲ ਹੋ ਜਾਂਦੀ ਕਿ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਤੁਹਾਡਾ ਸਾਥ ਦੇਣ ਵਾਸਤੇ ਆਏ ਹਾਂ। ਇੰਨਾ ਬਹੁਤ ਹੁੰਦਾ। ਬੰਦੇ ਆਪਾਂ ਭਾਵੇਂ ਪੰਜ ਹੈ, ਭਾਵੇਂ 10 ਹੈ, ਜਦੋਂ ਉੱਥੇ ਜਾ ਕੇ ਅਨਾਉਂਸ ਕਰਾਤਾ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਅਸੀਂ ਤੁਹਾਡੇ ਕੋਲ ਆਏ ਹਾਂ, ਅਸੀਂ ਤੁਹਾਡੇ ਨਾਲ ਹੈ, ਅਗਲੇ ਬੰਦੇ ਨੂੰ ਵੀ ਪਤਾ ਚੱਲ ਜਾਂਦਾ, ਕਿਉਂਕਿ ਸਾਡੀ ਧਰਤੀ ਗੁਰੂਆਂ ਦੀ ਹੈ, ਸਾਡਾ ਫਰਜ਼ ਬਣਦਾ ਇਕੱਲੇ ਇਕੱਲੇ ਜਾਣ ਦੀ ਬਜਾਏ ਆਪਾਂ ਇੱਕ ਸਮੂਹ ਦੇ ਵਿੱਚ ਚੱਲੀਏ ਸਾਰੇ ਜਣੇ ਇਕੱਠੇ ਹੋ ਕੇ, ਤਾਂ ਉਹ ਗੱਲ ਕੁਛ ਹੋਰ ਹੈ। ਜਿਹੜਾ ਉਸ ਦਿਨ ਦਾ ਸਮਾਂ ਥਾ 10 ਤਰੀਕ ਦਾ, ਉਸ ਤੋਂ ਪਹਿਲਾਂ ਆਪਾਂ ਰਾਤ ਨੂੰ ਕੋਈ 2, 2:30, 3 ਵਜੇ ਉੱਥੇ ਐਂਟਰ ਕਰਿਆ। ਸਾਨੂੰ ਜਿਹੜਾ ਮੇਨ ਗੇਟ ਹੈ ਉੱਥੋਂ ਐਂਟਰੀ ਨਹੀਂ ਮਿਲੀ, ਪਰ ਫਿਰ ਵੀ ਆਪਾਂ ਚੋਰੀ ਛੁਪੇ ਕੋਈ ਮਤਲਬ ਹੱਲ ਕਰਕੇ ਆਪਾਂ ਅੰਦਰ ਪਹੁੰਚ ਗਏ, ਕਿਉਂਕਿ ਇੱਕ ਮਨ ਦੇ ਵਿੱਚ ਸੋਚ ਸੀ, ਇੱਕ ਵਿਚਾਰ ਥਾ ਕਿ ਇਹਨਾਂ ਨੇ ਸ਼ਾਇਦ ਦਿਨਾਂ ਨੂੰ ਐਂਟਰੀ ਨਹੀਂ ਕਰਨ ਦੇਣੀ, ਇਸ ਤੋਂ ਵਧੀਆ ਆਪਾਂ ਰਾਤ ਨੂੰ ਹੀ ਉੱਥੇ ਪਹੁੰਚ ਜਾਈਏ।
ਅਸੀਂ ਪਹੁੰਚੇ ਵੀ ਆ, ਉੱਥੇ ਗਏ ਵੀ ਹੈ ਤੇ ਜਾ ਕੇ ਜਿੰਨਾ ਕੁ ਸਾਡਾ ਹੋਇਆ, ਸਾਡੇ ਕੋਲੋਂ ਸਰਿਆ, ਆਪਾਂ ਯੋਗਦਾਨ ਪਾਇਆ, ਉਹਨਾਂ ਦਾ ਸਾਥ ਦਿੱਤਾ, ਪੂਰਾ ਇੱਕ ਡੇਢ ਦਿਨ ਉੱਥੇ ਰਹੇ ਹੈ। ਪਰ ਜੇ ਹੁਣ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਾਲ ਆਉਂਦੀ ਹੈ ਤਾਂ ਚਲੋ ਫੇਸਬੁੱਕ ਦੇ ਜ਼ਰੀਏ ਪਤਾ ਸਭ ਨੂੰ ਲੱਗ ਜਾਂਦਾ, ਪਰ ਇੱਕ ਕੋਸ਼ਿਸ਼ ਕਰਾਂਗੇ, ਜਿਸ ਵੀ ਮੇਰੇ ਭਰਾ ਨੇ ਜਾਣਾ ਹੋਇਆ, ਜ਼ਰੂਰ ਕੋਈ ਮੈਸੇਜ ਜਾਂ WhatsApp ਜਾਂ ਜਿੱਦਾਂ ਵੀ ਜਿਹਦਾ ਕੋਈ ਹੋਇਆ ਯਾਰ ਦੱਸਿਓ ਜ਼ਰੂਰ, ਆਪਾਂ ਇਕੱਠੇ ਹੋ ਕੇ ਚੱਲਾਂਗੇ, ਤਾਂ ਕਿ ਉੱਥੇ ਜਾ ਕੇ ਆਪਾਂ ਇਸ ਚੀਜ਼ ਦਾ ਅਨਾਉਂਸ ਕਰਾ ਸਕੀਏ ਕਿ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਤੁਹਾਡਾ ਸਾਥ ਦੇਣ ਵਾਸਤੇ ਆਏ ਹਾਂ। ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।